ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਫਿਰ ਤੁਹਾਡੇ ਲਈ ਆਪਾਂ ਕੱਟ ਪੀਸਾਂ ਦੀ ਵੀਡੀਓ ਲੈ ਕੇ ਆਏ ਆਂਗੇ, ਜੋ ਆਪਾਂ ਪਹਿਲਾਂ ਵੀ ਦਿੱਤੇ ਸੀ ਮਿਲਨਾਜ਼ ਕਾਟਨ ਤੇ ਦਾਸ ਦੇ ਵਿੱਚ ਹੀ ਨੇ ਨਾ, ਦਾਸ ਬ੍ਰਾਂਡ ਦੇ ਤੇ ਆਪਣੇ ਰੰਗ ਰਸ਼ੀਆ ਦੇ, ਦੋਨਾਂ ਤਰ੍ਹਾਂ ਦੇ ਹੈਗੇ ਹੈਗੇ। ਤੇ ਲਓ ਜੀ, ਚੈੱਕ ਕਰੀ ਚਲੋ। ਦੋ ਮੀਟਰ ਦਾ ਪੀਸ ਹੈ ਜੀ ਇਹ, ਦੋ ਨੱਬੇ ਦਾ ਪੀਸ ਹੈ ਜੀ, ਦੋ ਮੀਟਰ ਦਾ ਪੀਸ ਹੈ ਤੇ ਅੱਸੀ ਸੈਂਟੀਮੀਟਰ, ਦੋ ਅੱਸੀ ਹੋ ਗਿਆ ਜੀ।
ਤਿੰਨ
ਤਿੰਨ ਮੀਟਰ ਦਾ ਪੀਸ ਹੈ ਜੀ, ਬਸ ਐਵੇਂ ਦੀ ਰੱਖੀ ਰੱਖੋ। ਦੋ ਨੱਬੇ, ਢਾਈ ਮੀਟਰ, ਸਵਾ ਦੋ ਮੀਟਰ, ਦੋ ਦਸ, ਦੋ ਪਚਾਸੀ, ਦੋ ਨੱਬੇ ਹੈ ਜੀ,
ਦੋ
ਦੋ ਪਝੱਤਰ, ਦੋ ਸੱਤਰ ਦਾ ਅਤੇ ਦੋ ਵੀਹ ਦਾ ਪੀਸ ਹੈ ਜੀ, ਦੋ ਤੀਹ ਦਾ ਪੀਸ ਹੈ ਜੀ। ਬਹੁਤ ਸੋਹਣੇ ਪੀਸ ਹੈਗੇ ਨੇ, ਪਹਿਲਾਂ ਵੀ ਭੈਣਾਂ ਕੋਲੇ ਗਏ ਨੇ ਆਪਣੇ ਤੋਂ ਦੁਬਾਰਾ। ਤੁਹਾਨੂੰ ਕਿਹਾ ਸੀ ਥੋੜ੍ਹਾ ਜਿਹਾ ਕੰਮ ਆਪਣੇ ਪੀਸਾਂ ਦਾ ਘਟਾ ਦਿੱਤਾ, ਬਟ ਕੋਸ਼ਿਸ਼ ਕਰਾਂਗੇ ਲੈ ਕੇ ਆਵਾਂਗੇ, ਕਿਉਂਕਿ ਭੈਣਾਂ ਦੇ ਮੈਸੇਜ ਬਹੁਤ ਆ ਰਹੇ ਨੇਗੇ ਜੀ, ਘੱਟ ਪੀਸ ਲੈ ਕੇ ਆਓ, ਉਹਨਾਂ ਨੂੰ ਬਹੁਤ ਪਸੰਦ ਆ ਰਹੇ ਸੀ।
ਢਾਈ
ਢਾਈ ਮੀਟਰ ਦਾ ਹੈ ਜੀ, ਅਤੇ ਬਾਕੀ ਜੋ ਹੈਗੇ ਨੇਗੇ ਆਪਣੇ ਕੋਲੋਂ ਆਪਾਂ ਤੁਹਾਨੂੰ ਵੀਡੀਓ ਪਾਉਣ ਲੱਗੇ ਆਂਗੇ। ਲਓ ਜੀ, ਦੋ ਨੱਬੇ, ਦੋ ਨੱਬੇ, ਦੋ ਸੱਠ, ਦੋ ਅੱਸੀ, ਦੋ ਚਾਲੀ ਅਤੇ ਦੋ ਮੀਟਰ। ਦੋ ਮੀਟਰ ਦਾ ਹੈ ਜੀ, ਦੋ ਮੀਟਰ ਦਾ ਪੀਸ ਹੈ ਜੀ,
ਦੋ
ਦੋ ਮੀਟਰ ਦਾ ਅਤੇ ਦੋ ਮੀਟਰ ਦਾ, ਦੋ ਦੋ ਇਹ ਦੋਨੋਂ, ਇੱਕ ਇੱਕ ਅੱਸੀ ਹੈ ਨਾ, ਹਾਂ ਇੱਕ ਇੱਕ ਅੱਸੀ ਹੈ, ਤਿੰਨ ਅੱਸੀ ਹੋ ਗਿਆ ਜੀ।
ਨਾ ਦੋ ਨਹੀਂ ਘੱਟ ਹੀ ਹੋਣੇ।
ਇਹ ਇਹ ਦੋ ਮੀਟਰ ਦਾ ਪੀਸ ਹੈ ਜੀ, ਦੋ ਵੀਹ ਦਾ, ਹਾਂਜੀ ਦੋ ਮੀਟਰ ਦਾ ਪੀਸ ਹੈ ਜੀ ਇਹ, ਦੋ ਮੀਟਰ ਦਾ ਪੀਸ ਹੈ ਜੀ ਇਹ, ਦੋ ਵੀਹ ਦਾ, ਦੋ ਮੀਟਰ ਦਾ, ਦੋ ਮੀਟਰ ਦਾ ਪੀਸ ਹੈ ਜੀ, ਦੋ ਮੀਟਰ ਦਾ ਪੀਸ ਹੈ ਜੀ, ਦੋ ਮੀਟਰ ਦਾ, ਦੋ ਮੀਟਰ ਦਾ ਪੀਸ ਹੈ ਜੀ, ਦੋ, ਇਹ ਦੋ ਦੋ ਵਾਲੇ ਨੇ ਜੀ ਸਾਰੇ।
ਇਹ ਦੋ ਦੋ ਵੀ ਹੈ।
ਦੋ ਮੀਟਰ, ਦੋ ਮੀਟਰ ਹੈ ਜੀ। ਲਓ ਜੀ, ਬਹੁਤ ਸੋਹਣਾ ਫੈਬਰਿਕ ਹੈਗਾ ਜੀ, ਬਿਲਕੁਲ ਕੁਆਲਿਟੀ ਬਹੁਤ ਅੱਛੀ ਹੈ, ਨਾ ਤਾਂ ਇਹਨਾਂ ਦੇ ਕਲਰ ਜਾਂਦੇ, ਨਾ ਇਹ ਸ਼ਰਿੰਕ ਹੁੰਦੇ ਹੈਗੇ, ਐਜ਼ it is ਹੀ ਰਹਿੰਦੇ ਨੇਗੇ। ਇਹ ਦੋ ਵੀਹ ਦਾ ਹੈ ਜੀ ਅਤੇ ਇਹ ਢਾਈ ਮੀਟਰ ਦਾ। ਅਤੇ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਔਡਰ ਹੈ ਜਿਹੜਾ nine two five three one one five zero three six 'ਤੇ ਆਪਣਾ ਔਡਰ ਪਲੇਸ ਕਰ ਸਕਦੇ ਹੋਗੇ। ਜੇ ਕੋਈ ਹੋਰ ਕੁਐਰੀਜ਼ ਹੈ ਤਾਂ ਪਤਾ ਕਰ ਸਕਦੇ ਹੋਗੇ ਤੁਸੀਂ। ਇੱਕ ਸੌ ਪੱਚੀ ਰੁਪਏ ਪਰ ਮੀਟਰ ਹੈਗਾ ਜੀ ਇਹ ਸਟੱਫ। ਇਹਦੇ ਨਾਲ ਆਪਾਂ ਮੈਚਿੰਗ ਕਰ ਚੁੱਕੇ ਹਾਂ, ਜਿਵੇਂ ਦੋ ਮੀਟਰ ਦੀ ਬਾਟਮ ਸੇਮ ਸੈਲਫ ਹੈਗਾ ਇਹਦੇ ਵਿੱਚ। ਇਹ ਤਿੰਨ ਤੀਹ ਦਾ ਪੀਸ ਹੈਗਾ, ਤੁਸੀਂ ਐਵੇਂ ਬਣਾ ਸਕਦੇ ਹੋਗੇ। ਲਓ ਜੀ,
ਇਸ
ਅਤੇ ਇਹਦੇ ਵਿੱਚ ਇੱਕ ਡਿਫੈਕਟ ਹੈ ਜੀ, ਉਹ ਤੁਹਾਨੂੰ ਦਿਖਾ ਦਾਂਗੇ, ਮੈਂ ਤੁਹਾਨੂੰ ਦਿਖਾਈ ਦਿੰਦੀ ਹੈਗੀ, ਹਲਕਾ ਜਿਹਾ ਡਿਫੈਕਟ ਹੈਗਾ। ਹਾਂਜੀ, ਇਹ ਇਹਦੇ ਵਿੱਚ ਨਾ ਇੱਕ ਇਹ ਵਾਲਾ ਡਿਫੈਕਟ ਹੈਗਾ ਜੀ, ਇੱਥੇ ਸਿਰਫ ਇੱਕ ਥਾਂ 'ਤੇ ਹੀ ਜਸਟ ਇਹ ਡਿਫੈਕਟ ਹੈਗਾ ਇਹਦੇ ਵਿੱਚ। ਇਹਨੂੰ ਤੁਸੀਂ ਸਟੀਚਿੰਗ ਦੇ ਵਿੱਚ ਕੱਢ ਸਕਦੇ ਹੋਗੇ, ਤਾਂ ਇਹਨੂੰ ਥੋੜ੍ਹਾ ਜਿਹਾ ਆਪਾਂ ਪ੍ਰਾਈਜ਼ ਵੀ ਉਸ ਹਿਸਾਬ ਅਕੋਰਡਿੰਗ ਲਾਵਾਂਗੇ। ਤਿੰਨ ਪੱਚੀ ਦਾ ਪੀਸ ਹੈ ਜੀ। ਲਓ ਜੀ, ਤਿੰਨ ਤੀਹ ਦਾ, ਤਿੰਨ ਚਾਲੀ ਦਾ, ਤਿੰਨ ਚਾਲੀ ਦਾ ਜੀ, ਤਿੰਨ ਤੀਹ ਦਾ ਪੀਸ ਹੈ ਜੀ ਇਹ, ਤਿੰਨ ਤੀਹ ਦਾ ਜੀ, ਤਿੰਨ ਸੱਤਰ ਦਾ, ਤਿੰਨ ਤੀਹ ਦਾ। ਇਹਦੇ ਨਾਲ ਦਾ ਆਇਆ ਨਹੀਂ ਸੀ ਆਪਾਂ ਰੱਖਿਆ ਹੋਇਆ, ਸੇਮ ਨਹੀਂ ਹੈਗਾ ਉਹ, ਚੇਂਜ।
ਨਹੀਂ, ਉਹ
ਇਹ ਸਕਿਨ ਹੈ, ਹਾਂ ਠੀਕ ਹੈ ਜੀ। ਤਿੰਨ ਤੀਹ ਦਾ, ਤਿੰਨ ਵੀਹ ਦਾ ਜੀ, ਤਿੰਨ ਸੱਠ ਦਾ, ਤਿੰਨ ਵੀਹ ਦਾ, ਤਿੰਨ ਤੀਹ ਦਾ ਪੀਸ ਹੈ ਜੀ, ਤਿੰਨ ਤੀਹ ਦਾ ਜੀ। ਇਹ ਸਾਰੇ ਤਿੰਨ ਵਾਲੇ ਆਣਗੇ। ਲਓ ਜੀ, ਜਿੰਨੇ ਕੁ ਪੀਸ ਆਪਣੇ ਕੋਲ ਅਵੇਲੇਬਲ ਹੈਗੇ ਨੇ, ਆਪਾਂ ਨੇ ਵੀਡੀਓ ਪਾਤੀ ਜੀ, ਕਿਉਂਕਿ ਭੈਣਾਂ ਦੇ ਕਾਫੀ ਮੈਸੇਜ ਫੋਨ ਆ ਰਹੇ ਸੀਗੇ ਵੀ ਤੁਸੀਂ ਵੀਡੀਓ ਪਾਓ। ਲਓ ਆਪਾਂ ਵੀਡੀਓ ਪਾ ਚੁੱਕੇ ਹਾਂ ਜੀ। ਜਿਹੜੇ ਆਪਣੇ ਕੋਲੇ ਹੈਗੇ ਨੇਗੇ, ਇੱਕ ਸੌ ਪੱਚੀ ਰੁਪਏ ਪਰ ਮੀਟਰ, ਛੇ ਸੌ ਪੱਚੀ ਦਾ ਪੂਰਾ ਸੂਟ ਬਣ ਜਾਂਦਾ ਜੀ। ਪੂਰੇ ਸੂਟ ਤਾਂ ਇਹਦੇ ਵਿੱਚ ਘੱਟ ਹੀ ਮਿਲਣਗੇ ਤੁਹਾਨੂੰ, ਛੋਟੇ ਪੀਸ ਨੇਗੇ ਤਿੰਨ ਮੀਟਰ ਵਾਲੇ, ਜਿੱਦਾਂ ਕੋਈ ਬਣਾ ਸਕਦੇ ਹੋਗੇ ਤੁਸੀਂ, ਡਿਜ਼ਾਈਨ ਵਗੈਰਾ ਬਣਾ ਕੇ ਬਣ ਜਾਂਦਾ ਹੈਗਾ ਸੂਟ। ਆਪਾਂ ਨੇ ਤੁਹਾਨੂੰ ਇੱਕ ਵਾਰ ਵੀਡੀਓ ਵੀ ਦਿਖਾਈ ਸੀ, ਸਾਢੇ ਤਿੰਨ ਮੀਟਰ 'ਚ ਸੂਟ ਮੈਂ ਆਪਣਾ ਬਣਾਇਆ ਸੀਗਾ। ਤੇ ਇੱਕ ਦੋ ਅੱਸੀ, ਇਹ ਜਿਵੇਂ ਇਹ ਪੂਰਾ ਸੂਟ ਬਣ ਜੂਗਾ ਚਾਰ ਕੁ ਮੀਟਰ ਦਾ, ਤੇ ਤਿੰਨ ਮੀਟਰ ਆ ਗਈ। ਤਾਂ ਤੁਸੀਂ ਇੱਦਾਂ ਵੀ ਬਣਾ ਸਕਦੇ ਹੋਗੇ, ਜਿੱਦਾਂ ਇੱਕ ਮੀਟਰ ਪਲੇਨ ਫੈਬਰਿਕ ਲੈ ਕੇ ਉਹਦੇ ਵਿੱਚ ਡਿਜ਼ਾਈਨਿੰਗ ਵਗੈਰਾ ਪਾ ਕੇ, ਹੁਣ ਤਾਂ ਭੈਣਾਂ ਲੇਸਿਸ ਵਗੈਰਾ ਨਾਲ ਖੁਦ ਅਟੈਚ ਕਰ ਲੈ ਕੇ ਸੂਟ ਬਣਾ ਲੈਂਦੀਆਂ ਨੇਗੀਆਂ। ਲਓ ਜੀ, ਬਾਕੀ ਸਟੱਫ ਬਹੁਤ ਸੋਹਣਾ ਹੈ ਜੀ, ਸਟੱਫ ਦੀ ਤਾਂ ਕੋਈ ਕੰਪਲੇਂਟ ਹੈ ਹੀ ਨਹੀਂ ਗੀ, ਬਹੁਤ ਅੱਛਾ ਸਟੱਫ ਹੈ। ਭੈਣਾਂ ਕੋਲੇ ਜਾ ਵੀ ਚੁੱਕਿਆ ਹੈਗਾ। ਜਿਹੜੇ ਆਪਣੇ ਨਵੇਂ ਵੀਰਸ ਨੇ ਉਹਨਾਂ ਨੂੰ ਦੱਸਣਾ ਚਾਹਾਂਗੇ, ਨਾ ਤਾਂ ਇਹਨਾਂ ਨੂੰ ਲਾਈਨਿੰਗ ਦੀ ਰਿਕੁਆਇਰਮੈਂਟ ਹੈਗੀ, ਨਾ ਕੋਈ ਇਹਨਾਂ ਦੇ ਵਿੱਚ ਰਲਾ ਹੈਗਾ ਜੀ। ਬਿਲਕੁਲ ਪਿਓਰ ਕਾਟਨ ਰਹੂਗੀ, ਕੋਈ ਰਲਾ ਨਹੀਂ ਹੈਗਾ ਇਹਦੇ ਵਿੱਚ। ਇਹ ਵਾਲਾ ਪੀਸ ਵੀ ਕਿਸੇ ਆਂਟੀ ਨੇ ਪੁੱਛਿਆ ਸੀਗਾ। ਤੇ ਤਿੰਨ ਦਸ ਦਾ ਜੀ, ਤਿੰਨ ਮੀਟਰ ਦਾ, ਤਿੰਨ ਮੀਟਰ ਦਾ। ਲਓ ਜੀ, ਤਿੰਨ ਦਸ ਦਾ ਤਿੰਨ ਮੀਟਰ ਦਾ ਪੀਸ ਹੈ ਜੀ, ਤਿੰਨ ਮੀਟਰ ਦਾ ਪੀਸ ਹੈ, ਤਿੰਨ ਮੀਟਰ, ਤਿੰਨ ਮੀਟਰ ਤੇ ਦੋ ਮੀਟਰ, ਚਾਰ ਮੀਟਰ ਹੈ ਜੀ, ਚਾਰ ਚਾਲੀ ਦਾ। ਇਹ ਪੂਰੇ ਸੂਟ ਹੈਗੇ ਨੇ ਜੀ, ਜਿਵੇਂ ਦੋ ਨੱਬੇ ਦਾ, ਦੋ ਸੱਠ ਦਾ, ਇਹਦੇ 'ਚ ਤੁਹਾਨੂੰ ਪੂਰੇ ਸੂਟ ਮਿਲ ਜਾਣਗੇ। ਇਹਦੇ ਵਿੱਚ ਤੁਹਾਨੂੰ ਕਈ ਪੀਸ ਮਿਲ ਜਾਣਗੇ ਦੋ ਦੋ ਮੀਟਰ ਦੇ, ਜਿਵੇਂ ਚਾਰ ਚਾਲੀ ਦਾ ਵੀ ਹੈਗਾ, ਦੋ ਸੱਤਰ ਦਾ ਵੀ ਹੈਗਾ, ਦੋ ਮੀਟਰ ਦਾ ਵੀ ਹੈਗਾ, ਇੱਕ ਸੱਤਰ ਦਾ ਵੀ ਹੈਗਾ। ਇਹ ਤੁਸੀਂ ਦੋ ਦੋ ਤਿੰਨ ਸੂਟ ਆਰਾਮ ਨਾਲ ਬਣ ਜਾਂਦੇ ਨੇਗੇ ਇਹਦੇ ਵਿੱਚੋਂ। ਤਿੰਨ ਤੀਹ ਦਾ ਹੈਗੇ। ਲਓ ਜੀ, ਇਹਦੇ ਵਿੱਚ ਇੱਕ ਸਾਢੇ ਤਿੰਨ ਮੀਟਰ ਦਾ ਪੀਸ ਹੈ ਤੇ ਇੱਕ ਤਿੰਨ ਮੀਟਰ ਦਾ ਪੀਸ ਹੈ। ਇਹਦੇ ਵਿੱਚ ਵੀ ਇੱਕ ਤਿੰਨ ਮੀਟਰ ਦਾ ਪੀਸ ਹੈ, ਇੱਕ ਇੱਕ ਮੀਟਰ ਦਾ ਪੀਸ ਹੈ, ਚਾਰ ਮੀਟਰ ਬਣ ਗਿਆ। ਇਹ ਚਾਰ ਮੀਟਰ ਦਾ ਹੈ ਜੀ। ਇਹਦੇ ਵਿੱਚ ਵੀ ਤੁਹਾਨੂੰ ਦੋ ਦੋ ਮੀਟਰ ਦੇ ਦੋ ਤਿੰਨ ਸੂ ਪੀਸ ਮਿਲ ਜਾਣਗੇ। ਚਾਰ ਮੀਟਰ ਵੀ ਲੈ ਸਕਦੇ ਹੋ ਤੁਸੀਂ, ਇੱਕ ਪੀਸ ਵੀ ਲੈ ਸਕਦੇ ਹੋਗੇ। ਲਓ ਜੀ, ਇਹ ਇਹ ਸਾਰੇ ਕੱਟ ਪੀਸ ਆਪਣੇ ਕੋਲ ਅਵੇਲੇਬਲ ਹੈਗੇ ਨੇ, ਇੱਕ ਸੌ ਪੱਚੀ ਰੁਪਏ ਪਰ ਮੀਟਰ ਰਹਿਣਗੇ। ਵਿੱਚ ਹੀ ਇਹਦੇ ਦਾਸ ਦੇ ਆਗੇ ਜੀ, ਵਿੱਚ ਹੀ ਰੰਗ ਰਸ਼ੀਆ ਦੇ ਆਗੇ। ਜਿਹੜਾ ਵੀ ਤੁਸੀਂ ਲੈਣਾ ਚਾਹੁੰਦੇ ਹੋ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਇੱਕ ਸੌ ਪੱਚੀ ਰੁਪਏ ਪਰ ਮੀਟਰ ਹੈ ਜੀ। ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you.